ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ murde da rashan ikangi ਦਾ ਵਿਸ਼ਾ ਵਸਤੂ ਕਰਾਂਗੇ। ਸਟੂਡੈਂਟਸ, ਵਿਸ਼ਾ ਵਸਤੂ ਤੇ ਸਾਰ ਦੇ ਵਿੱਚੋਂ ਵਿਸ਼ਾ ਵਸਤੂ ਜ਼ਿਆਦਾ ਈਜ਼ੀ ਹੁੰਦਾ, ਤੁਹਾਨੂੰ ਸਿਲੇਬਸ ਦੇ ਵਿੱਚ ਵੀ ਜਿਹੜੇ ਕਿ ਵਿਸ਼ਾ ਵਸਤੂ ਹੀ ਹੈ, ਠੀਕ ਹੈ, ਜਿਸ ਨੂੰ ਸਮੱਸਿਆ ਵੀ ਕਹਿ ਦਿੰਦੇ ਨੇ। ਇਹੀ ਆਪਾਂ ਇਸ ਵੀਡੀਓ 'ਚ ਕਰਾਂਗੇ ਤੇ ਪਾਤਰ ਚਿੱਤਰਨ ਕਰਾਂਗੇ ਤੇ ਨਾਲ ਦੀ ਨਾਲ ਸ਼ਾਰਟ ਕੁਐਸਚਨ ਕਰਾਂਗੇ। ਤੇ ਪਹਿਲਾਂ ਮੈਂ ਤੁਹਾਨੂੰ ਇਨ ਸ਼ਾਰਟ ਦੇ ਵਿੱਚ ਦੱਸ ਦਿੰਦੀ ਹਾਂ ਕਿ ਇਸ ਸਟੋਰੀ 'ਚ ਹੈ ਕਿ ਇਸ ਇਕਾਂਗੀ ਦੇ ਵਿੱਚ ਜਿਹੜੇ ਕਿ ਇੱਕ ਲਾਲਾ ਜੀ ਨੇ, ਉਹਨਾਂ ਦੀ ਡੈਥ ਹੋਈ ਵੀ ਹੁੰਦੀ ਹੈ, ਬਟ ਉਹ ਹੁੰਦੀ ਨਹੀਂ, ਉਹ ਤਾਂ ਵੈਸੇ ਮਤਲਬ ਕਿ ਦਵਾਈ ਲੈ ਕੇ ਸੌਂ ਜਾਂਦੇ ਨੇ, ਤਾਂ ਉਹ ਗਹਿਰੀ ਨੀਂਦ ਦੇ ਵਿੱਚ ਸੌਂ ਜਾਂਦੇ ਨੇ, ਠੀਕ ਹੈ। ਤੇ ਉਹਨਾਂ ਦੇ ਪੁੱਤਰ ਤੇ ਨੂੰਹ ਨੂੰ ਲੱਗਦਾ ਕਿ ਉਹ ਜਿਹੜੇ ਕਿ ਮਰ ਗਏ ਨੇ। ਤੇ ਨਰਾਇਣ ਸਿੰਘ ਹੈ ਜਿਹੜੇ ਕਿ ਲਾਲਾ ਜੀ ਦਾ ਪੁੱਤਰ ਹੈ ਤੇ ਰਾਜ ਪੁੱਤਰ ਆ ਛੋਟਾ ਉਹ, ਠੀਕ ਹੈ, ਤੇ ਦਿਉਕੀ ਉਹਦੀ ਨੂੰਹ ਹੈ। ਤਾਂ ਜਿਹੜਾ ਨਰਾਇਣ ਉਹ ਡਿਪੂ ਦੇ ਵਿੱਚ ਕੰਮ ਕਰਦਾ ਤੇ ਦਰੋਗਾ ਜਿਹੜੇ ਕਿ ਡਿਪੂ ਨੂੰ ਨਿਰੀਖਣ ਕਰਨ ਆਉਂਦਾ ਹੁੰਦਾ। ਤਾਂ ਜਿਹੜਾ ਇੱਕ ਸਵੇਰ ਆ ਜਿਹੜੇ ਕਿ ਦਿਉਕੀ ਜਿਹੜੀ ਕਿ ਆਪਦੇ ਸਹੁਰੇ ਲਈ ਚਾਹ ਲੈ ਕੇ ਜਾਂਦੀ ਹੈ, ਤਾਂ ਉਹਨੂੰ ਜਿਹੜੇ ਕਿ ਉਹ ਨਹੀਂ ਉੱਠਦੇ, ਤਾਂ ਉਹਨੂੰ ਐਂ ਲੱਗਦਾ, ਉਹ ਹੇਠਾਂ ਆ ਕੇ ਦੱਸਦੀ ਕਿ ਲਾਲਾ ਜੀ ਨਹੀਂ ਰਹੇ। ਤਾਂ ਉਹ ਦੇਖਦੇ ਨੇ, ਉਹਨਾਂ ਨੂੰ ਲੱਗਦਾ ਵੀ ਨਬਜ਼ ਵੀ ਨਹੀਂ ਚੱਲ ਰਹੀ, ਵੀ ਸ਼ਾਇਦ ਇਹਨਾਂ ਦੀ ਡੈਥ ਹੋ ਗਈ ਆ। ਤਾਂ ਉਸ ਤੋਂ ਬਾਅਦ ਉਹ ਆਪਸ ਦੇ ਵਿੱਚ ਫਿਰ ਗੱਲਾਂ ਕਰਨ ਲੱਗਦੇ ਨੇ ਕਿ ਜਿਹੜੇ ਕਿ ਰਿਸ਼ਤੇਦਾਰ ਆਉਣਗੇ, ਰਿਸ਼ਤੇਦਾਰ ਦੇਹਾਂਤ 'ਤੇ ਆਉਣਗੇ, ਠੀਕ ਹੈ, ਮਤਲਬ ਕਿ ਤਾਂ ਉਹਨਾਂ ਨੂੰ ਜਿਹੜੇ ਕਿ ਕਾਫੀ ਪੈਸਾ ਖਰਚ ਹੋ ਜਾਊਗਾ। ਤਾਂ ਜਿਹੜੇ ਕਿ ਉਹ ਸੰਦੂਕੜੀ ਫਰੋਲਣ ਲੱਗ ਜਾਂਦੇ ਵੀ ਲਾਲਾ ਜੀ ਦੀ ਸੰਦੂਕੜੀ ਫਰੋਲਦੇ, ਉਹਦੇ ਵਿੱਚੋਂ ਕੀ ਕੁਛ ਸਮਾਨ ਮਿਲਦਾ। ਉਹਦੇ ਵਿੱਚੋਂ ਕੁਛ ਸਮਾਨ ਮਿਲਦਾ, ਨਾਲ ਦੀ ਨਾਲ ਰਾਸ਼ਨ ਕਾਰਡ ਮਿਲਦਾ, ਜਿਹਦੇ ਵਿੱਚ ਇਹ ਹੁੰਦਾ ਕਿ ਅੱਜ ਜਿਹੜੇ ਕਿ ਉਹਨਾਂ ਨੇ ਪਰਚੀ ਕਟਾਉਣੀ ਸੀ ਆਪਦੇ ਰਾਸ਼ਨ ਦੀ। ਤਾਂ ਉਹ ਕੀ ਕਰਦੇ ਨੇ, ਸਲਾਹ ਬਣਾਉਂਦੇ ਨੇ ਕਿ ਸਵੇਰੇ ਸਵੇਰੇ ਜਾ ਕੇ, ਹਜੇ ਕਿਸੇ ਨੂੰ ਨਹੀਂ ਪਤਾ ਲੱਗਿਆ, ਸਵੇਰੇ ਸਵੇਰੇ ਜਾ ਕੇ ਜਿਹੜੇ ਕਿ ਰਾਸ਼ਨ ਦੀ ਪਰਚੀ ਕਟਾ ਲਿਆਉਂਦੇ ਨੇ, ਰਾਸ਼ਨ ਲਿਆਉਂਦੇ ਨੇ, ਉਹੀ ਸਾਰਾ ਜਿਹੜੇ ਕਿ ਰਿਸ਼ਤੇਦਾਰਾਂ ਦੇ ਵਿੱਚ ਕੰਮ ਆ ਜਾਊਗਾ। ਫਿਰ ਦਰੋਗੇ ਨੂੰ ਜਿਹੜੀ ਕਿ ਇਹ ਸਾਰੀ ਗੱਲ ਦਾ ਪਤਾ ਲੱਗ ਜਾਂਦਾ, ਤੇ ਜਦੋਂ ਪਤਾ ਲੱਗ ਜਾਂਦਾ ਤਾਂ ਜਿਹੜੇ ਕਿ ਇੰਨੇ ਨੂੰ ਜਿਹੜਾ ਜਿਹਨੂੰ ਲਾਲਾ ਜੀ ਜਿਸ ਨੂੰ ਉਹ ਮਰਿਆ ਹੋਇਆ ਸਮਝਦੇ ਨੇ, ਅਸਲ ਦੇ ਵਿੱਚ ਉਹ ਦਵਾਈ ਲੈ ਕੇ ਸੌਂ ਜਾਂਦੇ ਨੇ, ਤਾਂ ਉਹਨਾਂ ਨੂੰ ਗਹਿਰੀ ਨੀਂਦ ਆ ਜਾਂਦੀ ਆ। ਤਾਂ ਉਹ ਇੰਨੇ ਨੂੰ ਜਦੋਂ ਘਰ ਆਉਂਦੇ ਨੇ ਤਾਂ ਕੀ ਦੇਖਦੇ ਨੇ ਕਿ ਲਾਲਾ ਜੀ ਪੌੜੀਆਂ ਉਤਰ ਕੇ ਆ ਰਹੇ ਹੁੰਦੇ ਨੇ, ਤੇ ਇਹ ਸਾਰੀ ਸਥਿਤੀ ਜਿਹੜੀ ਕਿ ਇੱਕ ਹਾਸੋਹੀਣੀ ਹੋ ਜਾਂਦੀ ਵੀ ਜਿਸ ਨੂੰ ਉਹ ਮਰਿਆ ਹੋਇਆ ਸਮਝਦੇ ਨੇ ਉਹ ਤਾਂ ਜਿਉਂਦਾ ਹੁੰਦਾ। ਤੇ ਉਹੀ ਅੱਗੇ ਤੋਂ ਉਹ ਸਾਰੇ ਆਪਣੀਆਂ ਹਰਕਤਾਂ ਹੋਰ ਤਰ੍ਹਾਂ ਕਰਦੇ ਨੇ। ਤਾਂ ਉਹ ਫਿਰ ਲਾਲਾ ਜੀ ਉਹਨਾਂ ਨੂੰ ਪੁੱਛਦਾ ਕਿ ਤੁਸੀਂ ਐਵੇਂ ਕਿਉਂ ਕਰ ਰਹੇ ਹੋ, ਕਿ ਕੋਈ ਮਰ ਗਿਆ? ਠੀਕ ਹੈ। ਹਾਂਜੀ, murde da rashan ਪੰਜਾਬੀ ਦੇ ਪ੍ਰਸਿੱਧ ਇਕਾਂਗੀਕਾਰ ਗੁਰਦਿਆਲ ਸਿੰਘ ਖੋਸਲੇ ਦੀ ਰਚਨਾ ਇਹ murde da rashan ikangi ਹੈ। ਇਸ ਵਿੱਚ ਉਸਨੇ ਮੱਧ ਸ਼੍ਰੇਣੀ ਦੇ ਆਰਥਿਕ ਸਮੱਸਿਆਵਾਂ ਤੇ ਉਹਨਾਂ ਦੀ ਪੂਰਤੀ ਲਈ ਉਹਨਾਂ ਦੇ ਵਿੱਚ ਪੈਦਾ ਹੋਈ ਨੈਤਿਕ ਗਿਰਾਵਟ ਦਾ ਵਰਣਨ ਕੀਤਾ, ਠੀਕ ਹੈ, ਜਿਸ ਨੂੰ ਇਕਾਂਗੀਕਾਰ ਨੇ ਬੜੇ ਹੀ ਵਿਅੰਗਮਈ ਅੰਦਾਜ਼ ਦੇ ਵਿੱਚ ਪੇਸ਼ ਕੀਤਾ। ਇਕਾਂਗੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਨਰਾਇਣ ਆ ਜਿਹੜਾ ਕਿ ਉਹ ਸਰਕਾਰੀ ਡਿਪੂ ਚਲਾਉਂਦਾ ਤੇ ਆਪਣੇ ਕਾਰੋਬਾਰ ਨੂੰ ਵਧਾਉਣ ਦੇ ਲਈ ਤੇ ਉਹਦੀ ਘਰਵਾਲੀ ਜਿਹੜੀ ਦਿਉਕੀ ਆ ਉਹਨੂੰ ਸੋਨੇ ਦੇ ਕੜੇ ਬਣਵਾ ਕੇ ਦੇਣ ਦੇ ਲਈ ਪੜਤਾਲ ਕਰਨ ਵਾਲਾ ਜਿਹੜਾ ਦਰੋਗਾ ਰਿਹਾ ਸੀ ਉਹਨੂੰ ਖੁਸ਼ ਕਰਨ ਦਾ ਯਤਨ ਕਰਦਾ ਵੀ ਉਹਨੂੰ ਖੁਸ਼ ਕਰ ਦੂਗਾ ਤਾਂ ਜਿਹੜੇ ਕਿ ਉਹਨੂੰ ਵਧੀਆ ਜਿਹੜੇ ਕਿ ਅੱਗੇ ਵੀ ਉਹਨੂੰ 100 ਕਾਰਡ ਹੋਰ ਮਿਲ ਜਾਣਗੇ।
ਤਾਂ ਡਿਪੂ ਆਪਣੇ ਪ੍ਰਬੰਧ ਹੇਠ ਹੋਣ ਕਰਕੇ ਉਹ ਆਪਣੀ ਮਨਮਾਨੀਆਂ ਵੀ ਕਰਦਾ। ਉਹਦੇ ਘਰਾਂ ਜਿਹੜੇ ਕਿ ਖੁੱਲ੍ਹਾ ਖੰਡ ਦਾ ਚੱਲਦਾ। ਉਹਦੀ ਜਿਹੜੀ ਇੱਕ ਕੁੜੀ ਹੈ, ਠੀਕ ਹੈ, ਕ੍ਰਿਸ਼ਨਾ, ਉਹ ਵੀ ਜਦੋਂ ਉੱਠਦੀ ਹੈ, ਉਹਦੇ ਕਹਾਣੀ ਦੇ ਵਿੱਚ ਇਹ ਦਿਖਾਇਆ ਕਿ ਸੁੱਤੀ ਪਈ ਹੁੰਦੀ, ਜਦੋਂ ਉੱਠਦੀ ਹੈ ਤਾਂ ਉਹ ਖਾਣ ਲਈ ਮੰਗਦੇ ਤਾਂ ਉਹਨੂੰ ਖੰਡ ਹੀ ਦੇ ਦਿੰਦੇ ਨੇ ਉਹ, ਠੀਕ ਹੈ। ਤਾਂ ਇਹ ਤੋਂ ਪਤਾ ਲੱਗਦਾ ਕਿ ਉਹਦੇ ਘਰ ਦੇ ਵਿੱਚ ਖੰਡ ਦੀ ਖੁੱਲ੍ਹੀ ਵਰਤੋਂ ਹੁੰਦੀ ਆ। ਫਿਰ ਜਦੋਂ ਉਸਨੂੰ ਆਪਣੇ ਲਾਲੇ ਦੇ ਮਰਨ ਦਾ ਭੁਲੇਖਾ ਲੱਗਦਾ ਤਾਂ ਉਹ ਅਤੇ ਉਹਦੀ ਪਤਨੀ ਉਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਦੀ ਜੇਬ ਦੇ ਵਿੱਚੋਂ ਕੋਈ ਖਰਚਾ ਹੋਵੇ, ਜਿਸ ਕਰਕੇ ਉਹਦੀ ਸੰਦੂਕੜੀ ਫਰੋਲਦੇ ਨੇ, ਉਹਦੇ ਵਿੱਚੋਂ ਪੈਸੇ ਅਤੇ ਟੂਮਾਂ ਕੱਢਦੇ ਨੇ। ਫਿਰ ਉਹ ਇਹ ਕੰਮਕਾਜ ਅਤੇ ਰਿਸ਼ਤੇਦਾਰਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹ ਸਾਰਾ ਪੂਰਾ ਕਰਨਾ ਚਾਹੁੰਦੇ ਨੇ ਕਾਹਲੀ ਦੇ ਵਿੱਚ। ਅਤੇ ਫਿਰ ਉਹ ਜਿਹੜੇ ਕਿ ਡਿਪੂ ਦੇ ਵਿੱਚੋਂ ਫਿਰ ਜਦੋਂ ਉਹਨਾਂ ਨੂੰ ਦੇਖਦੇ ਨੇ ਕਿ ਉਸ ਦਿਨ ਤਾਂ ਜਿਸ ਦਿਨ ਜਿਹੜੇ ਕਿ ਵੀ ਉਹ ਸਮਝਦੇ ਨੇ ਕਿ ਲਾਲਾ ਜੀ ਮਰ ਗਏ ਨੇ, ਵੀ ਲਾਲਾ ਜੀ ਨੇ ਉਸ ਦਿਨ ਰਾਸ਼ਨ ਵੀ ਕਟਵਾਉਣਾ ਸੀ, ਤਾਂ ਉਹ ਡਿਪੂ ਖੋਲ੍ਹਣ ਦੇ ਵਕਤ ਤੋਂ ਪਹਿਲਾਂ ਹੀ ਜਾ ਕੇ ਜਿਹੜੇ ਕਿ ਰਾਸ਼ਨ ਲਾਲਾ ਜੀ ਦੇ ਰਾਸ਼ਨ ਕਾਰਡ 'ਤੇ ਜਿਹੜੇ ਕਿ ਰਾਸ਼ਨ ਰਸਦ ਲੈ ਕੇ ਆਉਂਦੇ ਨੇ, ਤਾਂ ਜੋ ਉਹਨਾਂ ਦੇ ਖੰਡ ਅਤੇ ਹੋਰ ਚੀਜ਼ਾਂ ਦੀ ਜਿਹੜੀ ਕਿ ਤੰਗੀ ਨਾ ਆਵੇ। ਫਿਰ ਉਹਦਾ ਭਰਾ ਆਉਂਦਾ ਰਾਜ, ਜਿਹੜਾ ਕਿ ਜ਼ਿਆਦਾ ਕੋਈ ਮਤਲਬ ਕਿ ਘਰ ਬਾਰ ਦੇ ਵਿੱਚ ਘੱਟੇ ਦਖਲਅੰਦਾਜ਼ੀ ਕਰਦਾ ਸੀ, ਉਹ ਆਪਣੀ ਮਨਮਾਨੀਆਂ ਕਰਦਾ ਸੀ। ਤਾਂ ਉਹ ਦਿਊਕੀ ਤੋਂ ਆ ਕੇ 5 ਰੁਪਏ ਮੰਗਦਾ। ਤਾਂ ਜਦੋਂ ਦਿਊਕੀ ਉਹਨੂੰ ਦੱਸਦੀ ਹੈ ਕਿ ਵੀ ਲਾਲਾ ਜੀ ਮਰ ਗਏ ਨੇ, ਤਾਂ ਉਹ ਇਸ ਗੱਲ ਨੂੰ ਕੋਈ ਗੰਭੀਰ ਨਹੀਂ ਲੈਂਦਾ, ਕੋਈ ਸੀਰੀਅਸ ਨਹੀਂ ਲੈਂਦਾ ਇਸ ਮੈਟਰ ਨੂੰ। ਸੋ ਅੱਗੇ ਤੋਂ ਜਿਹੜੇ ਕਿ 5 ਰੁਪਏ ਮੰਗਦਾ, ਤਾਂ ਉਹ ਅੱਗੇ ਤੋਂ ਕਹਿੰਦਾ ਵੀ ਜੇ ਤੁਸੀਂ 5 ਰੁਪਏ ਨਹੀਂ ਦਿਓਗੇ ਤਾਂ ਲਾਲਾ ਜੀ ਦੀ ਸੰਦੂਕੜੀ ਦੇ ਵਿੱਚੋਂ ਉਹ ਕੱਢ ਲਊਗਾ। ਫਿਰ ਉਹ ਸੁੱਤੇ ਬੱਚੇ ਤੋਂ ਜਿਹੜੇ ਕਿ ਚਾਦਰ ਲਾਹ ਕੇ ਉੱਥੋਂ ਚਲਾ ਜਾਂਦਾ ਅਤੇ ਨਾਲ ਹੀ ਡਿਪੂ ਦੀਆਂ ਕੁੰਜੀਆਂ ਲੈ ਕੇ ਚਲਾ ਜਾਂਦਾ। ਤਾਂ ਡਿਪੂ ਤੋਂ ਮਾਤਮ ਲਈ ਜਿਹੜੇ ਕਿ 50 ਆਦਮੀਆਂ ਦਾ ਰਾਸ਼ਨ ਲੈ ਕੇ ਆ ਜਾਂਦਾ ਜਿਹੜੇ ਕਿ ਰਾਜ। ਤਾਂ ਜਦੋਂ ਉਹ ਆਉਂਦਾ ਤਾਂ ਰਸਤੇ ਦੇ ਵਿੱਚ ਫਿਰ ਉਹਨੂੰ ਜਿਹੜੇ ਕਿ ਦਰੋਗਾ ਮਿਲਦਾ। ਤਾਂ ਘਰ ਦੇ ਵਿੱਚ ਦਰੋਗੇ ਨਾਲ ਟਕਰਾਅ ਹੋਣ 'ਤੇ ਜਦੋਂ ਜਿਹੜੇ ਕਿ ਰਾਸ਼ਨ ਕਾਰਡ ਤੋਂ ਸਾਰੀ ਗੱਲ ਸਪਸ਼ਟ ਹੋ ਜਾਂਦੀ ਹੈ, ਤਾਂ ਨਰਾਇਣ ਦਰੋਗੇ ਤੋਂ ਮਾਫੀ ਮੰਗਦਾ ਅਤੇ ਦਰੋਗਾ ਰਾਜ ਨੂੰ ਨਾਲ ਲੈ ਕੇ ਜਾਂਦਾ ਅਤੇ ਉਹਨਾਂ ਦੇ ਜਾਣ ਦੇ ਮਗਰੋਂ ਲਾਲਾ ਜੀ, ਜਿਨ੍ਹਾਂ ਨੂੰ ਉਹ ਮਰ ਗਏ ਸਮਝ ਲੈਂਦੇ ਨੇ, ਉਹ ਗੂੜ੍ਹੀ ਨੀਂਦ ਤੋਂ ਜਾਗ ਪੈਂਦੇ ਨੇ ਅਤੇ ਉਹਨਾਂ ਦੀ ਸਥਿਤੀ ਬਹੁਤ ਹੀ ਜ਼ਿਆਦਾ ਹਾਸੋਹੀਣੀ ਅਤੇ ਵਿਅੰਗਮਈ ਬਣ ਜਾਂਦੀ ਆ, ਜਦੋਂ ਉਹ ਲਾਲਾ ਜੀ ਦੇ ਰਾਹ ਦੇ ਵਿੱਚ ਜਿਹੜੀ ਸੰਦੂਖੜੀ ਆ ਉਹਨੂੰ ਬਚਾਉਣ ਦੇ ਲਈ ਅਲੱਗ-ਅਲੱਗ ਤਰੀਕੇ ਬਣਾਉਂਦੇ ਨੇ। ਤਾਂ ਇਸ ਤਰ੍ਹਾਂ ਇਹ ਇਕਾਂਗੀ ਦਾ ਵਿਸ਼ਾ ਮੱਧ ਸ਼੍ਰੇਣੀ ਦੀਆਂ ਆਰਥਿਕ ਮੁਸ਼ਕਲਾਂ ਅਤੇ ਨੈਤਿਕ ਗਿਰਾਵਟ ਅਤੇ ਨਾਲ ਦੀ ਨਾਲ ਹਾਸੋਹੀਣੀ ਅਤੇ ਵਿਅੰਗਮਈ ਅੰਦਾਜ਼ ਦੇ ਵਿੱਚ ਪੇਸ਼ ਕੀਤਾ ਗਿਆ। ਅਤੇ murde da rashan ਅੱਗੇ ਦਾ ਜਿਹੜੇ ਕਿ ਵਿਸ਼ਾ ਵਸਤੂ ਸਾਹਿਤਿਕ ਦ੍ਰਿਸ਼ਟੀਕੋਣ ਤੋਂ ਅਗਰ ਜੇ ਪੁੱਛ ਲੈਣ ਕਈ ਵਾਰ ਸਾਹਿਤਿਕ ਦ੍ਰਿਸ਼ਟੀਕੋਣ ਪਰਖ, ਇਹਦੇ ਵਿੱਚ ਪੁਆਇੰਟ ਯਾਦ ਕਰ ਲਓ। ਵੈਸੇ ਲਿਖਿਆ ਤਾਂ ਮਤਲਬ ਕਿ ਤੁਸੀਂ ਆਪਣੇ ਕੋਲੋਂ ਬਣਾ ਸਕਦੇ ਹੋ ਜਦੋਂ ਤੁਹਾਨੂੰ ਸਾਰ ਤੇ ਇਹਦੀ ਵਿਸ਼ਾ ਵਸਤੂ ਸਮਝ ਲੱਗੀ ਹੋਵੇ। ਪਹਿਲਾਂ ਵਿਸ਼ਾ ਵਸਤੂ ਆ ਜਾਂਦਾ, ਫਿਰ ਉਦੇਸ਼। ਉਦੇਸ਼ ਕੀ ਹੈ ਕਿ ਇਸ ਇਕਾਂਗੀ ਦਾ ਉਦੇਸ਼ ਆ ਜਿੱਥੇ ਮੱਧ ਸ਼੍ਰੇਣੀ ਦੀ ਨੈਤਿਕ ਗਿਰਾਵਟ ਨੂੰ ਪੇਸ਼ ਕਰਨਾ, ਉੱਥੇ ਜੀਵਨ ਵਿਧੀ ਪ੍ਰਤੀ ਸਾਡੇ ਮਨ ਦੇ ਵਿੱਚ ਤਿਰਸਕਾਰ ਪੈਦਾ ਕਰਨਾ ਅਤੇ ਉੱਥੇ ਵਿਅੰਗ ਅਤੇ ਹਾਸ ਰਸ ਦੀ ਵਰਤੋਂ ਨਾਲ ਪਾਠਕਾਂ ਦਾ ਭਰਪੂਰ ਮਨੋਰੰਜਨ ਕਰਨਾ ਵੀ ਹੈ। ਪਲਾਟ ਅਤੇ ਗੋਂਦ, ਠੀਕ ਹੈ, ਸਾਰੀਆਂ ਵੀ ਜਿਹੜੀਆਂ ਘਟਨਾਵਾਂ ਨੂੰ ਕਿਵੇਂ ਕਿਵੇਂ ਪੇਸ਼ ਕੀਤੀਆਂ ਗਈਆਂ ਨੇ। ਫਿਰ ਉਸ ਤੋਂ ਬਾਅਦ ਅੱਗੇ ਪਾਤਰ ਚਿੱਤਰਣ, ਫਿਰ ਦਿਊਕੀ ਕਿਵੇਂ ਬੋਲਦੀ ਹੈ, ਨਰਾਇਣ, ਵਾਤਾਵਰਨ ਕਿਵੇਂ ਦਾ, ਮੱਧ ਸ਼੍ਰੇਣੀ ਦਾ ਵਾਤਾਵਰਨ ਹੈ, ਠੀਕ ਹੈ।
ਵਾਰਤਾਲਾਪ ਚੁਸਤ ਤਿੱਖੇ ਨੇ, ਵਿਅੰਗ ਵਾਲੇ ਨੇ। ਭਾਸ਼ਾ ਪਾਤਰਾਂ ਦੇ ਅਨੁਸਾਰ ਆ। ਸਿਰਲੇਖ ਢੁਕਵਾਂ ਤੇ ਅਫਵਾਹਾਂ। ਇਹਦਾ ਸਿਰਲੇਖ ਇਸ ਦੀ ਕਹਾਣੀ ਦੇ ਆਧਾਰ 'ਤੇ ਰੱਖਿਆ ਗਿਆ ਅਤੇ ਇਹ ਕਾਫੀ ਵਿਅੰਗਮਈ ਆ ਅਤੇ ਇਹਦੇ ਵਿਚਲਾ ਜਿਹੜਾ ਵਿਅੰਗ ਆ, ਨਰਾਇਣ, ਦਿਉਕੀ ਅਤੇ ਰਾਜ ਦੁਆਰਾ ਮੁਰਦੇ ਦਾ ਰਾਸ਼ਨ ਲਿਆਉਣ ਦੇ ਕਾਰਨ ਹੀ ਪੈਦਾ ਹੁੰਦਾ। ਮਤਲਬ ਕਿ ਸਾਰੀ ਚੀਜ਼ ਜਿਹੜੀ ਸਟੋਰੀ ਆ, ਉਹ ਵੀ ਇੱਕ ਦੀ ਡੈਥ ਹੋਈ ਸਮਝਦੇ ਨੇ ਤਾਂ ਉਹਦਾ ਰਾਸ਼ਨ ਲਿਆਉਣ ਦੇ ਕਾਰਨ ਹੀ ਸਾਰੀ ਚੀਜ਼ ਜਿਹੜੀ ਸਥਿਤੀ ਪੈਦਾ ਹੁੰਦੀ, ਜਿਸ ਕਰਕੇ ਇਹਦਾ ਨਾਂ ਸਿਰਲੇਖ ਆ ਜਿਹੜਾ ਕਿ ਢੁਕਵਾਂ। ਅਤੇ ਰੰਗਮੰਚ ਹਾਸ ਰੰਗ ਨਾਲ ਭਰਪੂਰ ਹੋਣ ਕਰਕੇ ਰੰਗਮੰਚ ਉੱਤੇ ਕਾਫੀ ਸਫਲਤਾ ਪ੍ਰਾਪਤ ਕਰ ਸਕਦਾ ਇਹ। ਅੱਗੇ ਦੇ ਜਿਹੜੇ ਕਿ ਕੁਐਸਚਨਸ ਨੇ, ਹਾਂਜੀ, ਨਰਾਇਣ ਦਾ ਪਹਿਲਾ ਪਾਤਰ, ਨਰਾਇਣ ਜਿਹੜੇ ਕਿ ਲਾਲਾ ਜੀ ਦਾ ਪੁੱਤਰ ਹੈ, 35 ਸਾਲਾਂ ਦੀ ਉਮਰ ਹੈ, ਦਿਉਕੀ ਦੀ ਪਤਨੀ ਅਤੇ ਰਾਜ ਉਸਦਾ ਭਰਾ ਹੈ ਅਤੇ ਉਸਦੇ ਵਾਲ ਛੋਟੇ ਨੇ, ਮੁੱਛਾਂ ਭੁਰੀਆਂ ਹੋਈਆਂ ਨੇ ਅਤੇ ਸਿਗਰਟ ਪੀਂਦਾ, ਉਹ ਸਰਕਾਰੀ ਡਿਪੂ ਚਲਾਉਂਦਾ ਅਤੇ ਇਹਦੇ ਜੀਵਨ ਉਹਦੇ ਚਰਿੱਤਰ 'ਤੇ ਜਿਹੜੇ ਕਿ ਗੁਣ ਨੇ, ਪਤਨੀ ਦੀਆਂ ਭਾਵਨਾਵਾਂ ਦਾ ਖਿਆਲ ਰੱਖਣ ਵਾਲਾ। ਉਹਨੂੰ ਪਤਾ ਕਿ ਉਹਦੀ ਪਤਨੀ ਜਿਹੜੇ ਕਿ ਉਹ ਤੋਂ ਜਿਹੜੇ ਕਿ ਸੋਨੇ ਦੇ ਕੜੇ ਮੰਗਦੀ ਆ, ਤਾਂ ਉਹ ਜਿਹੜੇ ਕਿ ਉਹ ਕਹਿੰਦਾ ਕਿ ਵੀ ਡਿਪੂ ਨੰਬਰ 7 ਉੱਤੇ 50 ਕਾਰਡ ਹੋਰ ਲੱਗ ਜਾਣ ਤਾਂ ਉਹ ਉਸਨੂੰ ਉਸੇ ਦਿਨ ਸੁਨਿਆਰੇ ਦੇ ਲਿਜਾ ਕੇ ਉਹਦੀ ਮਰਜ਼ੀ ਦੇ ਜਿਹੜੇ ਕਿ ਕੜੇ ਉਹਨੂੰ ਪਵਾ ਦਊਗਾ। ਪਤਨੀ ਨਾਲ ਠੱਠਾ ਭਾਵ ਕਿ ਮਖੌਲ ਕਰਨ ਵਾਲਾ, ਅਤੇ ਉਹ ਪਤਨੀ ਨੂੰ ਗਿੱਲੇ ਪਰਨੇ ਨਾਲ ਆਪਣੀਆਂ ਅੱਖਾਂ ਪੂੰਝਦੀ ਦੇਖ ਕੇ ਕਹਿੰਦਾ ਕਿ ਇਹ ਮੂੰਹ ਸੁੱਕ ਮਾਂਜ ਹੋ ਰਿਹਾ ਹੈ, ਪਾਊਡਰ ਸੁਰਖੀ ਲਈ ਜ਼ਮੀਨ ਬਣ ਰਹੀ ਹੈ। ਫਿਰ ਉਹ ਉਸ ਦਾ ਹੱਥ ਫੜ ਕੇ ਖਿੱਚਦਾ ਹੈ। ਅੱਗੇ ਹੈਗਾ ਪਰਾਈ ਝਾਕ ਰੱਖਣ ਵਾਲਾ। ਉਹ ਇਹ ਵੀ ਉਮੀਦ ਕਰਦਾ ਕਿ ਪਿਓ ਦੇ ਮਰਨ ਉੱਤੇ ਸਾਕ ਅੰਗ ਕੁਝ ਪਾਉਣਗੇ, ਜਿਹਦੇ ਨਾਲ ਉਹਦੇ ਖਰਚੇ ਪੂਰੇ ਹੋ ਜਾਣਗੇ, ਠੀਕ ਹੈ, ਮਤਲਬ ਕਿ ਪਰਾਈ ਝਾਕ ਰੱਖਣ ਵਾਲਾ ਉਹ। ਕਮੀਨਾ, ਉਹ ਬੜਾ ਕਮੀਨਾ, ਕਿਉਂਕਿ ਆਪਣੇ ਪਿਓ ਦੇ ਮਰਨ ਉੱਤੇ ਖਰਚਾ ਕਰਨ ਲਈ ਉਹ ਆਪਣੇ ਭਰਾ ਰਾਜ ਦੇ ਆਉਣ ਤੋਂ ਪਹਿਲਾਂ ਹੀ ਉਹਦੇ ਪਿਓ ਦੀ ਜਿਹੜੀ ਸੰਦੂਕੜੀ ਦੇ ਵਿੱਚੋਂ ਪੈਸੇ ਅਤੇ ਗਹਿਣੇ ਕੱਢ ਲੈਂਦਾ ਅਤੇ ਉਹਦੇ ਰਾਸ਼ਨ ਕਾਰਡ ਉੱਤੇ ਫਿਰ ਇੱਕ ਹਫ਼ਤੇ ਦਾ ਰਾਸ਼ਨ ਲੈ ਆਉਂਦਾ। ਅੱਗੇ ਹੈਗਾ ਮੌਕੇ ਦੀ ਸੰਭਾਲ ਕਰਨ ਵਾਲਾ। ਉਹ ਦਰੋਗੇ ਦੇ ਗੁੱਸੇ ਤੋਂ ਬਚਣ ਲਈ ਉਹਦੇ ਪੈਰੀਂ ਪੈ ਕੇ ਜਿਹੜੇ ਕਿ ਮਾਫੀ ਮੰਗਦਾ, ਭਾਵ ਕਿ ਮੌਕੇ ਦੇ ਅਨੁਸਾਰ ਆ ਜਿਹੜੇ ਕਿ ਆਪਣੀ ਚਾਲ ਚੱਲਦਾ। ਅੱਗੇ ਚਾਲਬਾਜ਼ ਆ। ਉਹ ਆਪਣੇ ਪਿਓ ਦੇ ਪੈਰਾਂ ਵਿੱਚ ਟਕਰਾਈ ਸੰਦੂਕੜੀ ਨੂੰ ਉਹਦੀ ਨਜ਼ਰ ਤੋਂ ਬਚਾਉਣ ਲਈ ਬੜੀ ਹੁਸ਼ਿਆਰੀ ਨਾਲ ਚੁੱਕ ਲੈਂਦਾ ਉਹਨੂੰ, ਅਤੇ ਇਸ ਉਦੇਸ਼ ਦੇ ਲਈ ਉਹ ਪਿਓ ਦੇ ਪੈਰ ਵੀ ਫੜ ਲੈਂਦਾ ਅਤੇ ਪੁੱਛਦਾ ਕਿ ਉਸਦੇ ਪੈਰਾਂ ਨੂੰ ਸੱਟ ਲੱਗ ਗਈ ਹੋਊਗੀ, ਅਤੇ ਉਹ ਉਸਦੇ ਪੈਰ ਘੁੱਟਣ ਲੱਗ ਪੈਂਦਾ ਅਤੇ ਫਿਰ ਕੁਰਸੀ ਮੰਗਵਾ ਕੇ ਸੰਦੂਕੜੀ ਉੱਤੇ ਰੱਖ ਦਿੰਦਾ ਅਤੇ ਉਸ ਉੱਪਰ ਲਾਲੇ ਨੂੰ ਬਿਠਾ ਕੇ ਉਹਦੇ ਮੋਢੇ ਘੁੱਟਣ ਲੱਗ ਜਾਂਦਾ। ਠੀਕ ਹੈ, ਇਹ ਸਾਰੇ ਹੈਡਿੰਗ ਹੋ ਗਏ। ਅਤੇ ਅੱਗੇ ਹੈਗਾ ਦਿਉਕੀ, ਜਿਹੜੀ ਉਹਦੀ ਘਰ ਵਾਲੀ ਸੀ, ਉਹਦੀ ਉਮਰ 30 ਕੁ ਸਾਲਾਂ ਦੀ ਹੈ ਅਤੇ ਉਹ ਰੁੱਖਾ ਬੋਲਣ ਵਾਲੀ, ਆਪਣੇ ਪਤੀ ਦੇ ਨਾਲ ਰੁੱਖਾ ਬੋਲਦੀ ਹੈ। ਗੱਲਬਾਤ ਦੇ ਵਿੱਚ ਵੀ ਜਿਹੜੇ ਕਿ ਅਤੇ ਗੱਲਬਾਤ ਵਿੱਚ ਵੀ ਉਸ ਲਈ ਅਤੇ ਉਸਦੇ ਪਿਓ ਲਈ ਸਤਿਕਾਰ ਭਰੇ ਸ਼ਬਦ ਨਹੀਂ ਵਰਤਦੀ, ਉਹ ਰੁੱਖਾ ਬੋਲਦੀ ਹੈ। ਵੇਖ ਫਿੱਕੀ ਪੀਂਦਾ ਏ ਤੂੰ, ਪੌੜੀਆਂ ਵੱਲ ਇਸ਼ਾਰਾ ਕਰਕੇ, ਨਾਲੇ ਪਿਓ ਤੇਰਾ ਫਿੱਕੀ ਚਾਹ ਪੀਣ ਵਾਲਾ, ਗਰਮ ਗਰਮ ਵਿੱਚ 6 ਚਮਚੇ ਪਾਉਂਦਾ ਹੈ, ਕਦੀ ਗਲਾਸ ਦੁੱਧ ਦਾ ਆਉਣਾ ਹੋਵੇ ਤਾਂ ਪਿਓ ਤੇਰੇ ਨੂੰ ਖੁਸ਼ਕੀ ਨਾਲ ਨੀਂਦਰ ਨਹੀਂ ਪੈਂਦੀ। ਪਤੀ ਤੋਂ ਅਸੰਤੁਸ਼ਟ ਆ ਉਹ, ਠੀਕ ਹੈ, ਅਤੇ ਉਹ ਕਹਿੰਦੀ ਆ ਥੋੜ੍ਹਾ ਪੜ੍ਹਿਆ ਹੋਇਆ ਖੋਂਦ ਵੀ ਕੁਝ ਨਾ। ਅੱਗੇ ਹੈਗਾ ਨੱਕ ਦਾ ਖਿਆਲ ਰੱਖਣ ਵਾਲੀ। ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਸੁੱਖ ਨਾਲ ਉਮਰ ਹੰਢਾ ਕੇ ਮੋਏ ਨੇ, ਲਾਲੇ ਨੂੰ ਰੇਸ਼ਮੀ ਕਫਨ ਨਾ ਪਾਇਆ ਤਾਂ ਨੱਕ ਵੱਢਿਆ ਜਾਏਗਾ, ਭਾਵ ਕਿ ਆਪਣੀ ਇੱਜ਼ਤ ਦੀ ਪਰਵਾਹ ਰੱਖਣ ਵਾਲੀ ਹੈ। ਕਮੀਣੇ, ਉਹ ਵੀ ਤਾਂ ਪਤੀ ਨੂੰ ਸਲਾਹ ਦਿੰਦੀ ਹੈ ਕਿ ਲਾਲਾ ਜੀ ਮਰ ਗਏ ਨੇ ਤਾਂ ਉਹਨਾਂ ਦੀ ਸੰਦੂਕੜੀ ਖੋਲ੍ਹ ਕੇ ਉਹਨਾਂ ਦੇ ਵਿੱਚੋਂ ਜਿੰਨਾ ਵੀ ਜਿਹੜੇ ਕਿ ਸਮਾਨ ਆ ਉਹਨਾਂ ਦੇ ਮਰਨ 'ਤੇ ਉਹ ਖਰਚ ਕਰ ਦੇਣਗੇ, ਅਤੇ ਰਾਜ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੁਝ ਕੱਢ ਲਵੇ ਅਤੇ ਫਿਰ ਪਤੀ ਨੂੰ ਵੀ ਇਹ ਕਰਨ ਦੇ ਵਿੱਚ ਮਦਦ ਕਰਦੀ ਹੈ। ਚੁਸਤ ਚਲਾਕ, ਉਹ ਕਹਿਣੀ ਅਤੇ ਕਰਨੀ ਦੇ ਵਿੱਚ ਬਹੁਤ ਫਰਕ ਆ।
ਉਹਦੀ ਕਰਨੀ ਅਤੇ ਕਹਿਣੀ ਦੇ ਵਿੱਚ ਬਹੁਤ ਫਰਕ ਆ। ਉਹ ਰਾਜ ਨੂੰ ਤਾਂ ਕਹਿੰਦੇ ਕਿ ਮੁਰਦੇ ਦਾ ਧਨ ਨਹੀਂ ਲੁੱਟੀਦਾ, ਬਲਕਿ ਆਪ ਉਸ ਤੋਂ ਪਹਿਲਾਂ ਜਿਹੜੇ ਕਿ ਉਹ ਸੰਦੂਕੜੀ ਦੇ ਵਿੱਚੋਂ ਟੂਮਾਂ ਅਤੇ ਪੈਸੇ ਜਿਹੜੇ ਕਿ ਕੱਢ ਚੁੱਕੇ ਹੁੰਦੇ ਨੇ ਅਤੇ ਲੁਕੋ ਲੈਂਦੇ ਨੇ। ਤਾਂ ਅੱਗੇ ਹੈਗਾ ਰਾਜ, ਜਿਹੜਾ ਉਹਨਾਂ ਦਾ ਛੋਟਾ ਮੁੰਡਾ ਸੀ, ਉਹ 24-25 ਸਾਲਾਂ ਦਾ ਸੀ, ਭਾਵ ਕਿ ਉਹਦਾ ਭਰਾ ਸੀ, ਠੀਕ ਹੈ। ਅਤੇ ਉਹਦੇ ਮੂੰਹ 'ਤੇ 5-6 ਦਿਨ ਦੀ ਦਾੜ੍ਹੀ ਹੈ, ਠੀਕ ਹੈ, 5-6 ਦਿਨਾਂ ਦੀ ਦਾੜ੍ਹੀ ਹੈ, ਵਾਲ ਖਿਲਰੇ ਹੋਏ ਨੇ, ਗਲ ਪਾਟੀ ਹੋਈ ਕਮੀਜ਼ ਹੈ ਅਤੇ ਜੋ ਗੰਦੀ ਨਿੱਕਰ ਤੋਂ ਅੱਧੀ ਬਾਹਰ ਨਿਕਲੀ ਹੋਈ ਹੈ ਉਹਦੀ ਕਮੀਜ਼ ਅਤੇ ਉਹ ਪੈਰੋਂ ਨੰਗਾ ਅਤੇ ਕਮੀਨਾ ਉਹ ਵੀ, ਠੀਕ ਹੈ। ਭਰਾ ਨਰਾਇਣ ਅਤੇ ਭਰਜਾਈ ਦਿਉਕੀ ਵਾਂਗ ਕਮੀਨਾ ਉਹ। ਉਸਨੂੰ ਆਪਣੇ ਪਿਓ ਦੇ ਮਰਨ ਦਾ ਕੋਈ ਦੁੱਖ ਨਹੀਂ ਹੁੰਦਾ। ਉਹ ਵੀ ਕਹਿੰਦਾ ਕਿ ਸੰਦੂਕੜੀ ਦੇ ਵਿੱਚੋਂ ਪੈਸੇ ਕੱਢਣ ਲਈ 5 ਰੁਪਏ ਵੀ ਜਾਂ ਤਾਂ ਮੈਨੂੰ ਪੈਸੇ ਦੇ ਦਿਓ ਜਾਂ ਨਹੀਂ ਮੈਂ ਸੰਦੂਕੜੀ ਦੇ ਵਿੱਚੋਂ ਪੈਸੇ ਕੱਢ ਲੂੰ। ਨਿਖੱਟੂ ਆ, ਐਬੀ ਆ ਉਹ, ਠੀਕ ਹੈ। ਅਤੇ ਉਹ ਕਹਿੰਦਾ ਕਿ ਜੱਗ ਜਾਣਦਾ ਕਿ ਐਬੀ ਜੁਆਰੀਆ ਏ। ਅੱਗੇ ਦਰੋਗੇ ਦਾ ਚਰਿੱਤਰ, ਹੁਸ਼ਿਆਰ ਆਦਮੀ ਆ ਉਹ, ਠੀਕ ਹੈ। ਦਰੋਗਾ ਜਿਹੜਾ ਕਿ ਉੱਥੇ ਡਿਪੂ ਦੀ ਸਾਰੇ ਨਿਰੀਖਣ ਕਰਨ ਆਉਂਦਾ ਅਤੇ ਉਹ ਵਿਚਕਾਰਲੀ ਉਮਰ ਦਾ, ਉਸਦੇ ਸਿਰ ਉੱਤੇ ਖਾਕੀ ਪੱਗ ਅਤੇ ਹੱਥ ਵਿੱਚ ਸੋਟੀ ਆ। ਹੁਸ਼ਿਆਰ ਆਦਮੀ ਉਹ ਨਰਾਇਣ ਦਾਸ ਵੱਲੋਂ ਲਾਲੇ ਦੇ ਰਾਸ਼ਨ ਕਾਰਡ ਉੱਪਰ ਲਿਆਂਦੀ ਰਸਦ ਦਿੱਤੀ ਗਈ ਸਫਾਈ ਤੋਂ ਸੰਤੁਸ਼ਟ ਨਹੀਂ ਹੁੰਦਾ ਅਤੇ ਉਹ ਦੱਸਦਾ ਕਿ ਅਸਲ ਦੇ ਵਿੱਚ ਉਸਨੇ ਬੇਕਾਇਦਗੀ ਉੱਪਰ ਪਰਦਾ ਪਾਉਣ ਲਈ ਦੂਜੀ ਬੇਕਾਇਦਗੀ ਕੀਤੀ ਹੈ। ਇਸ ਤਰ੍ਹਾਂ ਨਰਾਇਣ ਦਾਸ ਦੀ ਹੇਰਾਫੇਰੀ ਦਾ ਉਹਨੂੰ ਪਤਾ ਲੱਗ ਜਾਂਦਾ। ਹਾਸ ਰਸ ਪੈਦਾ ਕਰਨ ਵਾਲਾ, ਪਹਿਲਾਂ ਨਰਾਇਣ ਅਤੇ ਫਿਰ ਰਾਜ ਦੇ ਵਿੱਚ ਵੱਜਣ 'ਤੇ ਉਹਦੀ ਲਾਲੇ ਦੀ ਮੌਤ ਸੰਬੰਧੀ ਗੱਲਬਾਤ ਹਾਸਾ ਪੈਦਾ ਕਰਦੀ ਹੈ। ਜਿਵੇਂ ਉਹ ਉਸਨੇ ਆਪਣੇ ਆਪ ਦੇ ਵਿੱਚ ਵੱਜਣ 'ਤੇ ਕਹਿੰਦਾ ਕਿ ਬਚ ਕੇ ਓਏ, ਚੰਗੀ ਤੁਹਾਨੂੰ ਪਿਓ ਮਰਨ ਦੀ ਖੁਸ਼ੀ ਚੜ੍ਹੀ ਹੈ, ਛਾਲਾਂ ਮਾਰਦੇ ਫਿਰਦੇ ਹੋ। ਅੱਗੇ ਹੈਗਾ ਲਾਲਾ ਕਿਰਪਾ ਰਾਮ। ਹਾਂਜੀ, ਲਾਲਾ ਕਿਰਪਾ ਰਾਮ ਜਿਹੜਾ ਕਿ ਨਰਾਇਣ ਦਾ ਬਾਪ ਆ ਅਤੇ ਰਾਜ ਦਾ ਪਿਤਾ, ਠੀਕ ਹੈ, ਦਿਉਕੀ ਦਾ ਜਿਹੜੇ ਕਿ ਸਹੁਰਾ। ਹਾਂਜੀ, ਅਤੇ ਉਹ ਨਰਾਇਣ ਅਤੇ ਰਾਜ ਦਾ ਬਾਪ ਆ ਅਤੇ ਉਹ ਸੋਟੀ ਫੜ ਕੇ ਤੁਰਦਾ, ਉਹਦੇ ਕੱਪੜੇ ਮੈਲੇ ਕੁਚੈਲੇ ਨੇ ਅਤੇ ਐਨਕ ਲੱਗੀ ਹੋਈ ਆ, ਉਹਦੇ ਮੂੰਹ ਉੱਪਰ ਥੋੜ੍ਹੀ ਥੋੜ੍ਹੀ ਦਾੜ੍ਹੀ ਆ ਅਤੇ ਉਸਨੂੰ ਉੱਚਾ ਸੁਣਦਾ, ਕਮਜ਼ੋਰ ਉਹਦੀ ਨਜ਼ਰ ਹੈ, ਠੀਕ ਹੈ, ਨਜ਼ਰ ਕਮਜ਼ੋਰ ਹੈ ਅਤੇ ਉਸਨੂੰ ਨੀਂਦਰ ਨਹੀਂ ਸੀ ਆ ਰਹੀ, ਜਿਸ ਕਰਕੇ ਉਹ ਦਵਾਈ ਲੈ ਕੇ ਸੌਂ ਜਾਂਦਾ ਡਾਕਟਰ ਸੁਰੈਨ ਤੋਂ। ਨੀਂਦ ਆਉਣ ਦੀ ਸੂਰਤ ਦੇ ਵਿੱਚ ਉਹ ਚਮਚਾ ਭਰ ਕੇ ਦਵਾਈ ਖਾ ਲੈਂਦਾ, ਜਿਸ ਕਰਕੇ ਜਿਹੜੇ ਕਿ ਉਹਦੀ ਜਲਦੀ ਨੀਂਦ ਨਹੀਂ ਖੁੱਲ੍ਹਦੀ ਹੈਗੀ। ਅਤੇ ਉਸਦੇ ਗੁਆਂਢ ਦੇ ਵਿਆਹ ਕਾਰਨ ਨੀਂਦ ਨਾ ਆਉਣ ਕਰਕੇ ਅੱਧੀ ਰਾਤ ਤੋਂ ਮਗਰੋਂ, ਜਿਸ ਨਾਲ ਸਵੇਰੇ ਉਹਦੀ ਜਾਗ ਦੇਰ ਨਾਲ ਖੁੱਲ੍ਹਦੀ ਹੈ, ਠੀਕ ਹੈ। ਅਤੇ ਸਵੇਰੇ ਗੂੜ੍ਹੀ ਨੀਂਦ ਦੇ ਵਿੱਚ ਪਏ ਨੂੰ ਦੇਖ ਕੇ ਜਿਹੜੇ ਕਿ ਉਹ ਸਮਝ ਲੈਂਦੇ ਨੇ ਨਰਾਇਣ ਅਤੇ ਦਿਉਕੀ ਕਿ ਜਿਹੜੇ ਕਿ ਉਹਦਾ ਵੀ ਲਾਲਾ ਜੀ ਜਿਹੜੇ ਕਿ ਮਰ ਚੁੱਕੇ ਨੇ ਅਤੇ ਉਹਦੇ ਦਾਹ ਸੰਸਕਾਰ ਦੀ ਤਿਆਰੀ ਕਰਨ ਲੱਗ ਜਾਂਦੇ ਨੇ। ਤੇਜ਼ ਮਿੱਠੇ ਵਾਲੀ ਚਾਹ ਪੀਣ ਦਾ ਸ਼ੌਕੀਨ ਆ ਉਹ, ਠੀਕ ਹੈ। ਦਿਉਕੀ ਹਰ ਰੋਜ਼ ਸਵੇਰੇ 4 ਵਜੇ ਉਸਦੇ ਸਿਰਹਾਣੇ ਚਾਹ ਦਾ ਗਲਾਸ ਰੱਖ ਕੇ ਦਿੰਦੀ ਹੈ, ਗਲਾਸ ਰੱਖ ਦਿੰਦੀ ਹੈ। ਅੱਗੇ ਹੈਗਾ ਪੁਰਾਣੀਆਂ ਚੀਜ਼ਾਂ ਦੀ ਸੰਭਾਲ ਕਰਨ ਵਾਲਾ। ਸੰਦੂਕੜੀ ਦੇ ਵਿੱਚ ਉਸਦੀ ਮਾਂ ਹੌਲਦਾਰੀ, ਉਸਦੀ ਪਤਨੀ ਦੀ ਨੱਥ ਅਤੇ ਭਰਾ ਦੀਆਂ ਚਿੱਠੀਆਂ ਨਿਕਲਦੀਆਂ ਨੇ, ਜਿਨ੍ਹਾਂ ਤੋਂ ਪਤਾ ਲੱਗਦਾ ਕਿ ਉਹ ਆਪਣੇ ਪਰਿਵਾਰ ਦੇ ਬੰਦਿਆਂ ਤੋਂ ਉਹਨਾਂ ਨਾਲ ਸੰਬੰਧਿਤ ਚੀਜ਼ਾਂ ਨਾਲ ਕਾਫੀ ਮੋਹ ਰੱਖਦਾ। ਅੱਗੇ ਨੇ ਕੁਐਸਚਨ ਆਨਸਰ। ਹਾਂਜੀ, Murde da rashan ikangi ਦਾ ਇਕਾਂਗੀਕਾਰ ਕੌਣ ਹੈ? ਗੁਰਦਿਆਲ ਸਿੰਘ ਖੋਸਲਾ। ਅਤੇ ਇਹਦੇ ਪਾਤਰ ਕਿਹੜੇ ਕਿਹੜੇ ਨੇ? ਦਿਉਕੀ ਨਾਰਾਇਣ ਦਾਸ ਦੀ ਵਹੁਟੀ ਹੈ ਅਤੇ ਬਿੱਲੂ ਅਤੇ ਕ੍ਰਿਸ਼ਨਾ ਦਿਉਕੀ ਅਤੇ ਨਾਰਾਇਣ ਦਾਸ ਦੇ ਬੱਚੇ ਨੇ। ਅਤੇ ਅੱਗੇ ਹੈਗਾ ਰਾਜ ਨਾਰਾਇਣ ਦਾਸ ਦਾ ਭਰਾ ਹੈ, ਦਰੋਗਾ ਬੁੱਢਾ ਨਾਰਾਇਣ ਦਾਸ ਦਾ, ਬੁੱਢਾ ਜਿਹੜਾ ਕਿ ਨਾਰਾਇਣ ਦਾਸ ਦਾ ਪਿਤਾ ਲਾਲਾ ਕਿਰਪਾ ਰਾਮ, ਠੀਕ ਹੈ। ਰੰਗਮੰਚ ਵੀ ਕਿਵੇਂ ਇਹਨੂੰ ਪੇਸ਼ ਕੀਤਾ ਜਾਂਦਾ ਸਟੇਜ, ਠੀਕ ਹੈ। 10-12 ਫੁੱਟ ਦਾ ਟੁੱਟਾ ਫੁੱਟਾ ਕਮਰਾ ਹੈ। ਇਸ ਵਿੱਚ ਦੋ ਮੰਜੇ, ਇੱਕ ਕੁਰਸੀ, ਦੋ ਤਿੰਨ ਟਰੰਕ, ਇੱਕ ਰੱਸੀ ਦੇ ਟੰਗਣੇ ਉੱਪਰ ਬਹੁਤ ਸਾਰੇ ਮੈਲੇ ਕੁਚੈਲੇ ਕੱਪੜੇ ਅਤੇ ਹੋਰ ਨਿੱਕ ਸੁੱਕ ਪਿਆ ਅਤੇ ਸਾਹਮਣੇ ਕੰਧ ਉੱਪਰ ਮੇਖ ਨਾਲ ਲਾਲਟੇਨ ਲੱਗੀ ਹੋਈ ਹੈ, ਜਿਸ ਦੇ ਧੂੰਏਂ ਨਾਲ ਕੰਧ ਕਾਲੀ ਹੋਈ ਪਈ ਹੈ। ਇੱਕ ਬੱਚਿਆਂ ਦਾ ਰੇਹੜਾ ਅਤੇ ਇੱਕ ਰੰਗ ਬਰੰਗਾ ਜਾਪਾਨੀ ਪੱਖਾ ਵੀ ਹੈ। ਨੁੱਕਰ ਦੇ ਵਿੱਚ ਭੀੜੀ ਪੌੜੀ ਉੱਪਰ ਚੜ੍ਹਦੀ ਹੈ। ਅਤੇ ਦਿਉਕੀ ਇਹ ਆਪਣੇ ਕਰੇ ਲੈ, ਠੀਕ ਹੈ। ਰਾਜ ਮੁਰਦੇ ਰਾਸ਼ਨ ਕਿਉਂ ਲੈ ਕੇ ਆਉਂਦਾ? ਰਾਜ ਕਮੀਨਾ ਦਾ ਨਿਖੱਟੂ ਹੋਣ ਕਰਕੇ ਮੁਰਦੇ ਦਾ ਰਾਸ਼ਨ ਲੈ ਕੇ ਆਉਂਦਾ। Thanks. ਅਤੇ ਜਿਹੜੇ ਦੋਨੇ ਕੁਐਸਚਨ ਨੇ, ਇਹ ਆਪਣੇ ਕਰੈਕਟਰ ਕਰੇ ਲੈ ਪਾਤਰ, ਠੀਕ ਹੈ, ਉਹਦੇ ਵਿੱਚੋਂ ਹੀ ਆ ਜਾਣਗੇ ਵਿਦਆਊਟ ਹੈਡਿੰਗਸ।